ਆਹ ਵੀਡੀਓ ਇੱਕ ਸਰਕਾਰੀ ਬੱਸ ਦੇ ਕੰਡਕਟਰ ਦੀ ਹੈ। ਤਾਂ ਵਾਹ ਕੰਡਕਟਰ ਵੀਰਾ, ਤੂੰ ਇਮਾਨਦਾਰੀ ਵਾਲੀ ਮਿਸਾਲ ਹੀ ਪੈਦਾ ਕਰ ਦਿੱਤੀ। ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਦੱਸਦੇ ਹਾਂ ਮਸਲਾ ਕੀ ਹੈ। ਤਾਂ ਇਹ ਮਸਲਾ ਹੈ, ਇੱਕ ਬਜ਼ੁਰਗ ਔਰਤ ਸਰਕਾਰੀ ਬੱਸ ਜੋ ਬਟਾਲਾ ਤੋਂ ਕਾਦੀਆਂ ਵੱਲ ਨੂੰ ਜਾਂਦੀ ਹੈ, ਤਾਂ ਇੱਕ ਬਜ਼ੁਰਗ ਔਰਤ ਉਸ ਦੇ ਵਿੱਚ ਆਪਣਾ ਪੈਸਿਆਂ ਨਾਲ ਭਰਿਆ ਹੋਇਆ ਬੈਗ ਭੁੱਲ ਜਾਂਦੀ ਹੈ, ਜਿਸ ਦੇ ਵਿੱਚ 1 ਲੱਖ ਰੁਪਈਆ ਸੀ, ਜੋ ਕਿ ਬਜ਼ੁਰਗ ਮਾਤਾ ਨੇ ਆਪਣੇ ਲੜਕੀ ਦੇ ਵਿਆਹ ਦੇ ਲਈ ਮਸਾਂ ਜੋੜੇ ਸੀ। ਤਾਂ ਉਹ ਇਹਨਾਂ ਦੀ ਵੀਰ ਦੀ ਬੱਸ ਦੇ ਵਿੱਚ ਜਦੋਂ ਭੁੱਲ ਗਈ, ਤਾਂ ਇਸ ਵੀਰ ਨੇ ਇਮਾਨਦਾਰੀ ਵਾਲੀ ਮਿਸਾਲ ਪੈਦਾ ਕਰ ਦਿੱਤੀ। ਕਿਸ ਤਰੀਕੇ ਉਸ ਨੇ ਉਸ ਬਜ਼ੁਰਗ ਔਰਤ ਨੂੰ ਲੱਭਿਆ ਤੇ ਉਸ ਨੂੰ ਉਸ ਦੀ ਜੋ ਰਾਸ਼ੀ ਸੀ ਸਾਰੀ ਵਾਪਸ ਕਰ ਦਿੱਤੀ। ਤਾਂ ਕਮਾਲ ਕਰ ਦਿੱਤੀ ਇਸ ਵੀਰ ਨੇ। ਤਾਂ ਪਲੀਜ਼ ਇਸ ਵੀਰ ਦੀ ਸ਼ਲਾਘਾ ਦੇ ਲਈ ਵੀਡੀਓ ਨੂੰ ਲਾਈਕ, ਕਮੈਂਟ ਤੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤਾਂ ਤੁਸੀਂ ਇਸ ਵੀਡੀਓ ਨੂੰ ਦੇਖੋ ਤੇ ਇਸ ਵੀਡੀਓ ਦੇ ਵਿੱਚ ਸੁਣੋ ਉਸ ਕੰਡਕਟਰ ਦੀ ਜ਼ਬਾਨੀ ਜੋ ਉਸਨੇ ਦੱਸਿਆ।
ਵੀਡੀਓ ਮਾਤਾ ਇੱਕ ਸ਼ਿੰਦੀ ਨਾਂ ਦੀ ਮਾਤਾ ਸੀ, ਜੋ ਖੰਨੇ ਤੋਂ ਪਿੱਛੋਂ ਚੱਲ ਕੇ ਨਾ ਤੇ ਕਾਦੀਆਂ ਆ ਰਹੀ ਸੀ, ਉਹਦੀ ਬੇਟੀ ਦਾ ਵਿਆਹ ਸੀ, ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ ਰੁਪਈਆ ਲੱਖ 1.5 ਲੱਖ ਦੇਣਾ ਸੀ। ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਈ, ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ, ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਦਿੱਤੇ।
ਲੱਭਣ ਦੀ ਕੋਸ਼ਿਸ਼
ਨਹੀਂ, ਪਹਿਲਾਂ ਤਾਂ ਅਸੀਂ ਜੀ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਅਲੱਗ-ਅਲੱਗ, ਤੇ ਪੁੱਛ ਕੇ ਤਾਂ ਅਸੀਂ ਗੱਲਬਾਤ ਕੀਤੀ ਕਿ ਇਹ ਪੈਸੇ ਕਿਸੇ ਦੇ ਹੈਗੇ ਨੇ, ਜੇ ਕੋਈ ਆਪਣਾ ਆਈਡੀ ਪ੍ਰੂਫ ਦੱਸ ਸਕਦਾ ਵਿੱਚ, ਤੇ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ, ਤੇ ਉਹ ਆਪਣੇ ਪੈਸੇ ਲੈ ਲੇ। ਚਲੋ ਇਹਨਾਂ ਨੂੰ ਚਲੋ ਪੌਣੇ ਘੰਟੇ ਬਾਅਦ ਮਾਤਾ ਆਈ, ਬਿਲਕਦੀ ਵਿਚਾਰੀ ਦੇ ਅੱਖਾਂ 'ਚ ਰੋਣ ਸੀ, ਅੱਥਰੂ ਕਰਨ ਡੇ। ਉਹਨੇ ਫਿਰ ਕਿਹਾ ਵੀ ਪੁੱਤਰ, ਮੇਰੇ ਗੱਡੀ ਤੁਹਾਡੀ ਦੇ ਵਿੱਚ ਪੈਸੇ ਰਹਿ ਗਏ ਆ, ਮੇਰੀ ਧੀ ਦਾ ਵਿਆਹ ਸੀ, ਜਿਹਦੇ ਕਰਕੇ ਫਿਰ ਸਾਨੂੰ ਮੌਕੇ ਤੇ ਉਹਦੇ ਬਾਰੇ ਪਤਾ ਕਰਨਾ ਪਿਆ, ਉਹਦੀ ਵੀਡੀਓ ਬਣਾਉਣੀ ਪਈ। ਵੀਡੀਓ ਬਣਾ ਕੇ ਤੇ ਸਾਨੂੰ ਨੈਟ ਤੇ ਹੋਰ ਵੀ ਆਪਣੇ ਪ੍ਰਧਾਨਾਂ ਨੂੰ, ਡਿਪੂ ਸਾਹਿਬ ਪ੍ਰਧਾਨਾਂ ਨੂੰ ਸਾਰਿਆਂ ਨੂੰ ਦੱਸਣਾ ਪਿਆ ਕਿ ਆਹ ਗੱਲਬਾਤ ਆ। ਪ੍ਰਧਾਨਾਂ ਦੀ ਨੌਲੇਜ 'ਚ ਲਿਆ ਕੇ ਗੱਲਬਾਤ ਸਾਰੀ ਕਰਕੇ ਤੇ ਪੈਸੇ ਦੇਣੇ। ਪਹਿਲੇ ਮੇਰੇ ਨਾਲ ਡਰਾਈਵਰ ਚੱਲਦਾ ਇੱਕ P112 number, ਉਦੋਂ ਨਾ ਆਈਫੋਨ 14 ਤੇ ਗੋਲਡ ਸੀ ਕੁਛ, ਉਹਨਾਂ ਦੇ ATM card, ਪੈਸੇ ਵੀ ਹੈਗੇ ਸੀ, ਜਿਹੜੇ ਅਸੀਂ ਮੋਹਾਲੀ, ਚੰਡੀਗੜ੍ਹ ਵੀ ਮੋੜਦੇ ਰਹੇ, ਕਿਉਂਕਿ ਭਾਈ 15 ਸਾਲ ਤੋਂ ਤਕਰੀਬਨ ਅਪ ਮੇਰੀ ਨੌਕਰੀ ਹੋ ਗਈ ਤੇ ਸਾਡੇ ਟਾਈਮ ਦੇ ਵਿੱਚ ਨਾ ਕਾਫੀ ਕੁਝ ਮੋੜਦੇ ਰਹੇ। ਨਹੀਂ ਭਾਜੀ, ਸਾਡੇ ਡਿਪੂ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਨੇ, ਤਕਰੀਬਨ ਡਿਪੂ ਵਾਈਜ਼ ਜਿੰਨੇ ਵੀ ਸਾਡੇ ਮੋਹਤਬਰ ਸੱਜਣ ਹੈ, ਉਹ ਸਾਨੂੰ ਕਾਫੀ ਗਾਈਡ ਕਰਦੇ ਇਸ ਪ੍ਰਤੀ ਵੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਜੇ ਪੈਸੇ ਕੋਈ ਕਿੱਥੋਂ ਬਣਾਉਂਦਾ, ਕੋਈ ਚੀਜ਼ ਕਿੱਥੋਂ ਬਣਾਉਂਦਾ। ਤੇ ਇਸ ਕਰਕੇ ਸਾਨੂੰ ਨਾ ਇਹ ਚੀਜ਼ ਉਹਨਾਂ ਦੀ ਵਾਪਸ ਕਰਨੀ, ਕਿਉਂਕਿ ਜੇ ਕਿਸੇ ਕੰਡਕਟਰ ਡਰਾਈਵਰ ਦੇ ਸਾਡੇ ਮਹਿਕਮੇ ਦੇ ਅੰਦਰ ਕਿਸੇ ਕੰਡਕਟਰ ਡਰਾਈਵਰ ਦੇ ਅੰਦਰ ਹੱਥ 'ਚ ਆ ਜਾਂਦੇ ਆ, ਉਹ ਤਾਂ 100 ਚੋਂ 90%, ਮੈਂ 100% ਹੀ ਕਹਿੰਦਾ ਕਿ ਉਹ ਵਾਪਸ ਮੋੜ ਦਿੰਦਾ। ਜੇ ਕੋਈ ਸਵਾਰੀ ਲੈ ਜਾਂਦੀ ਤਾਂ ਉਹਦੀ ਕੋਈ ਕੰਡਕਟਰ ਡਰਾਈਵਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਇਸ ਕਰਕੇ ਜੇ ਤਾਂ ਬੱਸ ਦੇ ਅੰਦਰ ਆ ਜਾਂਦੇ ਆ ਤੇ ਸਾਡੇ ਕਿਸੇ ਕੰਡਕਟਰ ਡਰਾਈਵਰ ਦੇ ਮਹਿਕਮੇ ਅੰਦਰ ਕਾਬੂ ਆ ਜਾਂਦੇ, ਉਹ ਚੀਜ਼ ਮੋੜੀ ਜਾਂਦੀ। ਅਸੀਂ ਤਾਂ ਭਾਜੀ ਇਹੀ ਆਹੁੰਦੇ ਆ ਕਿ ਸਵਾਰੀਆਂ ਨੂੰ ਕਹਿੰਦੇ ਆ ਕੋਈ ਸਵਾਰੀ ਵੀ ਆਪ ਖਿਆਲ ਰੱਖੇ, ਪਰ ਕੰਡਕਟਰ ਡਰਾਈਵਰ ਜਿੰਨੇ ਵੀ ਹੈਗੇ ਨੇ, ਉਹਨਾਂ ਦੀ ਜ਼ਮੀਰ ਨਹੀਂ ਇਹ ਗੱਲ ਕਹਿੰਦੀ, ਚਾਹੇ ਕੱਚੇ ਹੋਣ ਚਾਹੇ ਪੱਕਾ ਬੰਦਾ ਹੋਏ, ਪਰ ਕਿਸੇ ਦਾ ਵੀ ਇਹ ਦਿਲ ਨਹੀਂ ਕਰਦਾ ਵੀ ਅਸੀਂ ਕਿਸੇ ਦਾ ਸਮਾਨ ਰੱਖੀਏ। ਇਹ ਤਾਂ ਚਲੋ ਸਵਾਰੀਆਂ ਦੀ ਆਪੋ ਆਪਣੀ ਸੋਚ ਹੁੰਦੀ ਹੈ।
ਕਮਾਲ ਹੈ।
ਸੋਚ ਮੁਤਾਬਕ ਸਾਰੇ ਲੋਕ ਕੀ ਕਹਿੰਦੇ ਆ ਕੀ ਨਹੀਂ, ਪਰ ਕੰਡਕਟਰ ਡਰਾਈਵਰ ਦੇ ਹੱਥ ਭਾਜੀ ਜੇ ਕੋਈ ਚੀਜ਼ ਆ ਜੇ, ਉਹਦੀ ਜ਼ਮੀਰ ਨਹੀਂ ਇਹ ਗੱਲ ਕਹਿੰਦਾ ਕਿ ਮੈਂ ਇਹ ਚੀਜ਼ ਰੱਖ ਸਕਾਂ।
ਕੰਡਕਟਰ ਵੀਰ ਨੇ ਸਾਰੀ ਗੱਲ ਆਪਣੀ ਜ਼ਬਾਨੀ ਦੱਸੀ ਹੈ ਕਿ ਕਿਸ ਤਰੀਕੇ ਉਸਨੇ ਉਹ ਰਾਸ਼ੀ ਮਾਤਾ ਨੂੰ ਵਾਪਸ ਕੀਤੀ ਹੈ। ਤਾਂ ਬੜੀ ਸ਼ਲਾਘਾਯੋਗ ਕੰਮ ਕੀਤਾ ਇਸ ਬਾਈ ਨੇ। ਜਿੱਥੇ ਅੱਜ ਦੇ ਟਾਈਮ ਦੇ ਵਿੱਚ ਲੋਕ ਪੈਸੇ ਹੱਥਾਂ ਦੇ ਵਿੱਚੋਂ ਖੋਂਹਦੇ ਨੇ, ਤਾਂ ਇਸ ਬਾਈ ਨੇ ਜਰਾ ਵੀ ਆਪਣਾ ਈਮਾਨ ਨਹੀਂ ਡੋਲਿਆ, ਤਾਂ ਉਹ ਪੈਸਿਆਂ ਨਾਲ ਭਰਿਆ ਹੋਇਆ ਬੈਗ ਮਾਤਾ ਜੀ ਨੂੰ ਲੱਭ ਕੇ ਉਹਨਾਂ ਨੂੰ ਵਾਪਸ ਕੀਤਾ ਹੈ। ਤਾਂ ਇਸ ਕੰਡਕਟਰ ਵੀਰ ਨੇ ਬੜਾ ਹੀ ਸ਼ਲਾਘਾਯੋਗ ਕੰਮ ਕੀਤਾ ਹੈ। ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਇਸ ਵੀਰ ਦੀ ਜੋ ਇਮਾਨਦਾਰੀ ਇਸ ਨੇ ਦਿਖਾਈ ਹੈ, ਤਾਂ ਇਸ ਦੇ ਲਈ, ਇਸ ਦੀ ਹੌਸਲਾ ਅਫਜ਼ਾਈ ਦੇ ਲਈ ਅਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਤਾਂ ਕਿ ਇਸ ਵੀਡੀਓ ਤੋਂ ਹੋਰ ਬਹੁਤ ਲੋਕਾਂ ਨੂੰ ਸਿੱਖਣ ਦੇ ਲਈ ਮਿਲੇ ਕਿ ਕਿਸ ਤਰੀਕੇ ਉਹ ਬਜ਼ੁਰਗ ਮਾਤਾ, ਜੋ ਪਤਾ ਨਹੀਂ ਬੜੀ ਮੁਸ਼ਕਿਲ ਨਾਲ ਉਸਨੇ ਆਪਣੀ ਲੜਕੀ ਦੇ ਵਿਆਹ ਲਈ ਪੈਸੇ ਇਕੱਠੇ ਕੀਤੇ ਸੀ, ਅਗਰ ਉਹ ਉਸਨੂੰ ਨਾ ਮਿਲਦੇ ਤਾਂ ਉਸ ਨਾਲ ਕੀ ਹੋਣਾ ਸੀ। ਤਾਂ ਇਸ ਜੋ ਕੰਡਕਟਰ ਵੀਰ ਨੇ ਬੜੀ ਹੀ ਇਮਾਨਦਾਰੀ ਵਾਲੀ ਮਿਸਾਲ ਪੈਦਾ ਕੀਤੀ ਹੈ। ਤਾਂ ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰੋ। ਇਸ ਤਰੀਕੇ ਦੀਆਂ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗਾ।